ਦੋਸਤੋ, ਵੀਹ ਤਰੀਕ ਨੂੰ ਫੇਸਬੁੱਕ ਵੱਲੋਂ ਪੇਮੈਂਟ ਪੇਡ ਹੋਈ ਸੀ ਤੇ ਜਿਹਦੇ ਵਿੱਚ ਮੈਂ ਪੋਸਟ ਪਾਈ ਸੀ ਤੇ ਕਮੈਂਟ ਆਈ ਸੀ, ਬਾਈ ਘੱਟ ਤੋਂ ਘੱਟ ਕਿੰਨੀ ਪੇਮੈਂਟ ਪੇਡ ਹੁੰਦੀ ਆ? ਆ ਕਮੈਂਟ ਦੇਖ ਸਕਦੇ ਹੋ। ਤੁਹਾਡੀ ਜਾਣਕਾਰੀ ਲਈ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਫੇਸਬੁੱਕ ਵੱਲੋਂ ਪੇਮੈਂਟ ਆਉਂਦੀ ਹੈ ਖਾਤੇ ਵਿੱਚ, ਉਹ ਘੱਟ ਤੋਂ ਘੱਟ, ਆ ਸਕਰੀਨਸ਼ਾਟ ਵਿੱਚ ਤੁਸੀਂ ਦੇਖ ਸਕਦੇ ਹੋ, ਘੱਟ ਤੋਂ ਘੱਟ ਪੱਚੀ ਡਾਲਰ ਆਉਂਦੀ ਆ। ਇਹਦੇ ਵਿੱਚ ਜੀ ਤਿੰਨ ਆਪਸ਼ਨਾਂ ਹੁੰਦੀਆਂ। ਪਹਿਲੀ ਆਪਸ਼ਨ ਹੁੰਦੀ ਹੈ ਬੈਂਕ ਟ੍ਰਾਂਸਫਰ, ਜਿਹਦੇ ਵਿੱਚ ਖਾਤਾ ਤੇ ਆਈਐਫਸੀ ਕੋਡ ਲੱਗਦਾ ਤੁਹਾਡਾ, ਇਹ ਪੱਚੀ ਡਾਲਰ ਤੇ ਪੇਡ ਹੋ ਜਾਂਦੇ ਆ। ਸੈਕਿੰਡ ਆਪਸ਼ਨ ਹੁੰਦੀ ਹੈ ਜੀ ਵਾਇਰ ਟ੍ਰਾਂਸਫਰ, ਜੋ ਕਿ ਵਾਇਰ ਟ੍ਰਾਂਸਫਰ ਮਤਲਬ ਇਹਦੇ 'ਚ ਪੇਮੈਂਟ ਫੇਲਡ ਹੋਣ ਦੇ ਚਾਂਸ ਬਹੁਤ ਘੱਟ ਹੁੰਦੇ ਆ। ਵੈਸੇ ਤਾਂ ਬੈਂਕ ਟ੍ਰਾਂਸਫਰ ਵੀ ਵਧੀਆ। ਸੋ ਜਿਹੜੇ ਨਵੇਂ ਕ੍ਰੀਏਟਰ ਆ ਜੀ, ਉਹ ਕਹਿੰਦੇ ਆ ਚਲੋ ਇੱਕ ਵਾਰੀ ਉਹ ਬਾਅਦ ਚ ਗੱਲ ਕਰਦੇ ਆ ਜੀ। ਤੀਸਰੀ ਆਪਸ਼ਨ ਹੈਗੀ ਹੈ ਜੀ ਆਪਣੇ ਪੇਪਾਲ। ਪੇਪਾਲ ਬਹੁਤ ਘੱਟ ਵਰਤਦੇ ਆ ਇਹ, ਖਾਸ ਕਰਕੇ ਮਤਲਬ ਯੂ ਐਸ ਏ ਵਗੈਰਾ ਤੋਂ ਜਦੋਂ ਪੇਮੈਂਟ ਵਗੈਰਾ ਆਉਣੀ ਹੁੰਦੀ ਹੈ, ਇਹ ਉਹਦੇ ਵਾਸਤੇ ਹੈਗਾ ਸਪੈਸ਼ਲ ਪੇਪਾਲ। ਇਹ ਵੀ ਤੁਸੀਂ ਲਾ ਸਕਦੇ ਹੋ ਜੇਕਰ ਤੁਸੀਂ ਪੇਪਾਲ ਦਾ ਅਕਾਊਂਟ ਬਣਾ ਸਕਦੇ ਹੋ। ਤੇ ਜਿਹੜੇ ਨਵੇਂ ਕ੍ਰੀਏਟਰ ਹੁੰਦੇ ਆ, ਜਿਨ੍ਹਾਂ ਦੀ ਫਸਟ ਪੇਮੈਂਟ ਆਉਣੀ ਹੁੰਦੀ ਆ, ਉਹਨਾਂ ਨੂੰ ਬੇਸਬਰੀ ਨਾਲ ਹੁੰਦਾ ਵੀ ਆਪਣੇ ਘੱਟ ਤੋਂ ਘੱਟ ਪੱਚੀ ਡਾਲਰ ਹੀ ਜੁੜ ਜਾਣ, ਇੰਨਾ ਹੀ ਬਹੁਤ ਆ, ਤੇ ਉਹ ਲਾਉਂਦੇ ਆ ਜੀ ਬੈਂਕ ਟ੍ਰਾਂਸਫਰ, ਜੋ ਕਿ ਮੈਂ ਵੀ ਲਾ ਰੱਖਿਆ। ਇਹੋ ਜਿਹੀ ਕੋਈ ਦਿੱਕਤ ਨਹੀਂ, ਪੇਮੈਂਟ ਆ ਜਾਂਦੀ ਆ ਤੇ ਘੱਟ ਤੋਂ ਘੱਟ ਪੱਚੀ ਡਾਲਰ ਤੱਕ। ਵਾਇਰ ਟ੍ਰਾਂਸਫਰ ਸੌ ਡਾਲਰ ਤੱਕ ਆ ਜਾਂਦੀ ਆ। ਜਿੱਥੋਂ ਤੱਕ ਵਾਇਰ ਟ੍ਰਾਂਸਫਰ ਦੀ ਗੱਲ ਆ ਜੀ, ਇਹਦੇ ਵਿੱਚ ਤੁਹਾਡਾ ਬੈਂਕ ਅਕਾਊਂਟ ਲੱਗੇਗਾ ਤੇ ਇੱਕ ਸਵਿਫਟ ਕੋਡ ਲੱਗੂਗਾ। ਹੁਣ ਸਵਿਫਟ ਕੋਡ ਨਾ ਤਾਂ ਇਹ ਪਾਸਬੁੱਕ ਤੇ ਲਿਖਿਆ ਹੁੰਦਾ ਜੀ, ਤੇ ਇਹ ਸਵਿਫਟ ਕੋਡ ਤੁਹਾਨੂੰ ਆਪਣੀ ਬ੍ਰਾਂਚ ਤੋਂ ਲੈਣਾ ਪੈਂਦਾ। ਇਹ ਬ੍ਰਾਂਚ ਦਾ ਨਹੀਂ ਹੁੰਦਾ ਜੀ। ਜਿਹੜੀ ਤੁਹਾਡੀ ਮੰਨ ਲਓ ਬ੍ਰਾਂਚ ਆ ਛੋਟੇ ਪਿੰਡ ਵਿੱਚ ਜਾਂ ਛੋਟੇ ਸ਼ਹਿਰ ਵਿੱਚ ਆ, ਉੱਥੋਂ ਦੀ ਜਿਹੜੀ ਹੈੱਡ ਬ੍ਰਾਂਚ ਹੁੰਦੀ ਹੈ ਨਾ, ਉਹਦਾ ਸਵਿਫਟ ਕੋਡ ਹੁੰਦਾ। ਉਹ ਤੁਹਾਡੀ ਵੈਸੇ ਤਾਂ ਬ੍ਰਾਂਚ ਪ੍ਰੋਵਾਈਡ ਕਰ ਦਿੰਦੀ ਆ, ਤੇ ਜਿਹੜੀ ਤੁਹਾਡੀ ਹੈੱਡ ਮਤਲਬ ਬ੍ਰਾਂਚ ਹੁੰਦੀ ਆ, ਉਹਦਾ ਉਹ ਮਤਲਬ ਸਵਿਫਟ ਕੋਡ ਹੁੰਦਾ ਜਿੱਥੋਂ ਮਤਲਬ ਉਹ ਕੰਟਰੋਲ ਹੁੰਦਾ ਜੀ। ਤੇ ਇਸ ਤਰੀਕੇ ਨਾਲ ਜੇ ਤੁਸੀਂ ਨਾ ਸਵਿਫਟ ਕੋਡ ਆਨਲਾਈਨ ਨਾ ਸਰਚ ਕਰਿਓ। ਜੇ ਤੁਸੀਂ ਸਵਿਫਟ ਕੋਡ ਲਾਉਣਾ ਹੈਗਾ ਵਾਇਰ ਟ੍ਰਾਂਸਫਰ, ਤੇ ਇੱਕ ਵਾਰੀ ਬੈਂਕ 'ਚ ਜਾ ਕੇ ਸਵਿਫਟ ਕੋਡ ਉਹਨਾਂ ਕੋਲੋਂ ਲੈ ਲਿਓ ਤੇ ਫਿਰ ਜਾ ਕੇ ਸਵਿਫਟ ਕੋਡ ਲਾਇਓ, ਨਹੀਂ ਤਾਂ ਤੁਹਾਡੀ ਪੇਮੈਂਟ ਫੇਲਡ ਹੋ ਸਕਦੀ ਆ, ਦਿੱਕਤ ਆ ਸਕਦੀ ਆ। ਸੋ ਇਹ ਸੀਗੀਆਂ ਜੀ ਆਪਸ਼ਨਾਂ, ਮਤਲਬ ਕਿਹੜੀ ਕਿਹੜੀ ਆਪਸ਼ਨ ਹੈਗੀ ਆ ਖਾਤੇ 'ਚ ਮਤਲਬ ਪੈਸੇ ਟ੍ਰਾਂਸਫਰ ਕਰਨ ਦੀ। ਠੀਕ ਆ ਜੀ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਜੀ।